ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਆਪਾਂ ਚੱਲੇ ਆਂ ਜੀ, ਆਪਣੇ ਹੈਗਾ ਜੀ ਇੱਕ ਰਿਸ਼ਤੇਦਾਰੀ ਦੇ ਵਿੱਚ ਫੰਕਸ਼ਨ, ਤੇ ਆਪਾਂ ਚੱਲੇ ਆਂ ਜੀ ਫੰਕਸ਼ਨ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਤੇ। ਆਪਾਂ ਜਾ ਰਹੇ ਜੀ ਪ੍ਰੋਗਰਾਮ, ਰਿਸ਼ਤੇਦਾਰੀ 'ਚ ਮੰਗਣਾ ਹੈ ਜੀ ਕੁੜੀ ਦਾ, ਉੱਥੇ ਜਾ ਰਹੇ ਆਪਾਂ। ਬਾਜ ਚਲੇ ਗਿਆ ਸਾਡੇ ਉਹਨਾਂ ਨਾਲ।
ਤਾਈ ਜੀ ਉਹਨਾਂ ਦੇ ਨਾਲ ਚਲੇ ਗਿਆ ਬਾਜ, ਗੱਡੀ 'ਚ ਅੱਗੇ, ਉਹ ਅੱਗੇ ਅੱਗੇ ਲੰਘ ਗਈ।
ਚਲੇ ਗਿਆ। ਹਾਂ।
ਤੇ ਆਪਾਂ ਥੋੜਾ ਜਿਹਾ ਪਿੱਛੇ ਰੁਕ ਗਏ।
ਅਸੀਂ 2 ਕੁ ਮਿੰਟ ਉਹਨਾਂ ਤੋਂ ਜਾਣੀ ਕਿ ਪਿੱਛੇ ਆ, ਉਹ 2 ਮਿੰਟ ਪਹਿਲਾਂ ਚਲੇ ਗਏ ਸਾਡੇ ਤੋਂ, ਬਸ ਇੰਨਾ ਕੁ ਫਰਕ ਹੈ। ਬਾਕੀ ਮਿਲਦੇ ਆ ਅੱਜ ਉੱਥੇ ਫੰਕਸ਼ਨ ਦੇ ਵਿੱਚ, ਮੰਗਣਾ ਦਿਖਾਉਣੇ ਤੁਹਾਨੂੰ।
ਚਲੋ ਜੀ, ਫਿਰ ਆਪਾਂ ਮਿਲਾਉਂਦੇ ਹਾਂ ਜੀ ਤੁਹਾਨੂੰ ਜਾ ਕੇ ਰੋਪੜ ਸਾਰਿਆਂ ਦੇ ਨਾਲ। ਬਣੇ ਰਹੋ ਵੀਡੀਓ ਦੇ ਨਾਲ ਤੇ ਬਾਜ਼ ਨੂੰ ਵੀ ਮਿਲਾਉਂਦੇ ਹਾਂ ਜੀ ਤੁਹਾਡੇ ਨਾਲ। ਚਲੋ ਜੀ, ਆਪਾਂ ਜਾ ਆਏ ਅੱਜ ਮੰਗਣੇ ਦੇ ਵਿੱਚ ਤੇ ਮੰਗਣੇ 'ਚ ਜਾ ਕੇ ਆਪਾਂ ਨੇ ਕੀਤਾ ਇੰਜੋਏ ਤੇ ਬਹੁਤ ਵਧੀਆ ਫੰਕਸ਼ਨ।
ਬੂਜੀ ਦੇ ਘਰ ਗਏ ਤੇ ਮਜ਼ਾ ਆ ਗਿਆ।
ਬੂਜੀ ਦੇ ਘਰ ਗਏ ਤੇ ਮਜ਼ਾ ਆ ਗਿਆ ਤਾ? ਬੂਜੀ ਦੇ ਘਰ ਨਹੀਂ ਗਏ ਤੇ ਪੁੱਤ ਆਪਾਂ, ਆਪਾਂ ਬੂਜੀ ਦੀ ਮੰਗਣੇ 'ਚ ਗਏ ਤੇ। ਸਤਿ ਸ੍ਰੀ ਅਕਾਲ ਕਰੋ ਪਹਿਲਾਂ ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰੋ ਜੀ।
ਕਾਕਾ ਜੀ, ਅਗਲੀ ਵੀਡੀਓ ਚ ਮਿਲਾਂਗੇ ਗਾਇਸ।
ਅਗਲੀ ਵੀਡੀਓ 'ਚ ਮਿਲਾਂਗੇ। ਪਹਿਲਾਂ ਇਹ ਵਾਲੀ ਵੀਡੀਓ 'ਚ ਤਾਂ ਗੱਲ ਕਰ ਲੈ, ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਬਾਅਦ ਦੇ ਵਿੱਚ ਮਿਲਦੇ ਆ। ਤੇ ਬਾਜ ਨੇ ਉੱਥੇ ਬਹੁਤ ਕੀਤਾ ਇੰਜੋਏ। ਬਾਜ ਪੁੱਤ, ਕਿਵੇਂ ਲੱਗਿਆ ਉੱਥੇ ਜਾ ਕੇ? ਵਧੀਆ ਲੱਗਿਆ ਸੀ?
ਹਾਂ, ਚੀਚਲ ਬਹੁਤ ਖੇਲਿਆ।
ਅੱਛਾ।
ਮਜ਼ੇ ਕਰੇ। ਮੰਮਾ ਨੇ ਆ ਕੇ ਕੁੱਟਣਾ।
ਮੰਮਾ ਨੇ ਆ ਕੇ ਕਿਵੇਂ? ਹਾਂ ਹਾਂ, ਮੰਮਾ ਨੇ ਆ ਕੇ ਕਦੇ ਕੁੱਟਣਾ?
ਵੀਡੀਓ ਬੰਦ ਕਰ ਪਹਿਲਾਂ। ਹਾਂ, ਇੱਕ ਲੋਕ ਲਾ ਦੇ।
ਤੇ ਬਾਜ ਨੇ ਉੱਥੇ ਕੀਤੀ ਪੂਰੀ ਮਸਤੀ ਤੇ ਉਹ ਤੋਂ ਬਾਅਦ ਚਲੋ ਜੀ ਬਹੁਤ ਵਧੀਆ ਲੱਗਿਆ ਜਾ ਕੇ, ਸਾਰਿਆਂ ਨੂੰ ਮਿਲੇ ਉੱਥੇ ਆਪਾਂ ਜਾ ਕੇ। ਤੇ ਪੁੱਤ, ਇੱਕ ਮਿੰਟ, ਆਪਾਂ ਆ ਗਏ ਆਂ ਜੀ।
ਮੰਮਾ।
ਇਹ ਹੀ ਕਹੀ ਜਾਂਦਾ, ਅਗਲੀ ਵੀਡੀਓ 'ਚ ਮਿਲਦੇ ਆਂ ਗਾਇਸ। ਆਪਾਂ ਆ ਗਏ ਜੀ ਹੁਣ ਘਰੇ, ਆਪਣਾ ਹੋ ਗਿਆ ਜੀ ਹੁਣ ਟਾਈਮ, ਤੁਹਾਨੂੰ ਪਤਾ ਹੀ ਹੈ ਜੀ, ਹਾਂ, ਮੈਸਾਂ ਚੋਣ ਦਾ ਟਾਈਮ ਹੋ ਗਿਆ ਜੀ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਨੂੰ ਟਾਈਮ ਨਾਲ ਘਰੇ ਵਾਪਸ ਆਉਣਾ ਪੈਂਦਾ ਹੈ। ਤੇ ਹੁਣ ਕਰਨੇ ਆ ਜੀ ਆਪਾਂ ਨੇ ਘਰ ਦੇ ਕੰਮ ਕਾਰ।
ਮੈਂ ਹੁਣ ਦੇਖਣਾ ਫੋਨ ਜੀ ਗਾਇਸ।
ਗਾਇਸ, ਇਹਨਾਂ ਨੇ ਫੋਨ ਦੇਖਣਾ ਜੀ ਹੁਣ।
ਬਾਏ।
ਜੇ ਨਾ ਫੋਨ ਦੇਖਣਾ ਹੋਵੇ, ਜੇ ਮੰਮਾ ਨੇ ਫੋਨ ਨਾ ਦੇਣਾ ਹੋਵੇ, ਨਹੀਂ, ਐਵੇਂ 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 ਇੱਧਰ, ਜੇ ਮੰਮਾ ਨੇ ਨਾ ਫੋਨ ਦੇਣਾ ਹੋਵੇ ਫੇਰ?
ਦੱਸ। ਗਾਇਸ, ਇਹਨੇ ਫੋਨ ਦੇਖਣਾ ਜੀ ਹੁਣ।
ਹੁਣ ਚੱਲੋ, ਹੁਣ ਜੈਮ ਕਰਦਾ ਫੋਨ।
ਕਿਵੇਂ?
ਜੈਮ ਕਰਦਾ, ਹੁਣ ਚੱਲ ਕੰਮ ਕਰਦਾ ਦਾ।
ਮੈਨੂੰ ਤਾਂ ਸਮਝ ਲੱਗੀ ਕੀ ਹੈਗਾ। ਕਹਿੰਦਾ ਹੁਣ ਫੋਨ ਬੰਦ ਕਰ ਦੋ ਕਹਿੰਦਾ। ਨਹੀਂ, ਫੋਨ ਕਹਿੰਦਾ ਦੂਜਾ ਲੈ ਲੈਣਾ। ਅੱਛਾ, ਸੈਮਸੰਗ ਦਾ ਫੋਨ ਲੈ ਲੈਣਾ। ਠੀਕ ਹੈ। ਤੇ ਚਲੋ ਜੀ, ਆਪਾਂ ਕਰੀਏ ਜੀ ਘਰ ਦੇ ਹੁਣ ਕੰਮ ਕਾਰ। ਤੇ ਹਾਂਜੀ, ਆਂਟੀ ਆਏ ਹੋਏ ਆ ਜੀ ਆਪਣੇ ਕੋਲ। ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਠੀਕ ਠਾਕ?
ਠੀਕ ਠਾਕ ਆ ਭਾਈ।
ਚਲੋ ਠੀਕ ਹੀ ਚਾਹੀਦਾ। ਨਿਆਣੇ ਠੀਕ ਹੈ ਜੀ ਘਰੇ?
ਹਾਂ, ਨਿਆਣੇ ਠੀਕ ਆ ਭਾਈ, ਜਵਾਈ ਨਹੀਂ ਗਿਆ ਮੁੰਡਾ।
ਅੱਛਾ, ਕੀ ਹੋ ਗਿਆ?
ਬੁਖਾਰ ਚੜ੍ਹਦਾ ਸੀ।
ਅੱਛਾ, ਵੀਰੇ ਨੂੰ?
ਹਾਂ, ਬੁਖਾਰ ਚੜ੍ਹਦਾ।
ਅੱਛਾ।
ਉਹ ਕੁੜੀ ਦਾ ਪੇਪਰ ਹੈ, ਉਹ ਪੜ੍ਹਦੀ ਹੈ ਵਿਚਾਰੀ।
ਅੱਛਾ, ਲਾਡੋ।
ਲਾਡੋ, ਹਾਂ।
ਚਲੋ।
ਕੱਲ੍ਹ ਨੂੰ ਪੇਪਰ।
ਹਾਂ, ਉਹ ਪੇਪਰ ਸਾਡੇ ਵੀ ਬਾਜ ਦਾ ਹੈਗਾ ਸਵੇਰੇ।
ਹਾਂ।
2-3 ਦਿਨ ਹੁਣ ਕਰੀ ਸੋਹਣੀ ਮਸਤੀ, ਹੁਣ ਜਾਊਗਾ ਹੀ ਪੇਪਰ।
ਬੋਰਡ ਦੇ ਪੇਪਰ ਹੈ, ਦੋ ਛੁੱਟੀਆਂ ਸੀਆਂ।
ਅੱਛੀ, ਚਲੋ ਵਧੀਆ ਜੀ। ਹੋਰ ਠੀਕ ਠਾਕ?
ਠੀਕ ਠਾਕ ਆ ਭਾਈ, ਮਹਾਂ ਦੁੱਧ ਲੈ ਆਵਾਂ ਪਹਿਲਾਂ।
ਚਲੋ ਵਧੀਆ ਕਰੇ। ਅਸੀਂ ਵੀ ਗਏ ਹੋਏ ਤੇ ਜੀ ਮੰਗਣੇ ਚ, ਹੁਣੇ ਆਏ ਆ ਥੋੜਾ ਟਾਈਮ ਪਹਿਲਾਂ। ਆ ਕੇ ਧਾਰਾਂ ਧੂਰਾਂ ਹੀ ਕੱਢੀਆਂ।
ਠੀਕ ਹੈ।
ਹਾਂ, ਕੱਲ ਵੀਰਾ ਮਿਲਣ ਆਇਆ ਤੇ ਇੱਕ ਆਪਾਂ ਨੂੰ ਦੇਖਿਆ ਜਲੰਧਰ ਤੇ।
ਹਾਂ, ਮਿਲਣ ਆਇਆ ਥਾ।
ਤੁਸੀਂ ਦੇਖਿਆ ਤਾਂ?
ਹਾਂ, ਦੇਖਿਆ ਤਾਂ। ਕਹਿੰਦਾ ਬੀਬੀ, ਕਹਿੰਦਾ ਆਹ ਬੀਬੀ, ਕਹਿੰਦਾ ਵਿੱਚ ਆਈ ਹੋਈ ਵੀਡੀਓ ਤੇ। ਮੈਂ ਕਿਹਾ ਲੈ ਭਾਈ। ਕਹਿੰਦਾ ਮਾਤਾ ਮੈਂ ਬਹੁਤ, ਕਹਿੰਦਾ ਕੰਮ ਸਵਾਰਨਾ।
ਹਾਂ।
ਕਹਿੰਦਾ ਵੀ ਮੈਂ ਜੇ ਕਿਸੇ ਦੀ ਧੀਆਂ ਭੈਣਾਂ ਨਹੀਂ ਸਹੁਰੇ ਪਸਾਉਂਦੇ, ਕਹਿੰਦਾ ਮੈਂ ਉਹ ਪਸਾਉਣਾ ਹੈ।
ਅੱਛਾ।
ਆਪਣੇ ਸਿਰ ਪਰ ਲਿਆਉਣਾ, ਕਹਿੰਦਾ ਕਿਸੇ ਦੇ ਮੂਹਰੇ ਪਰ ਨਹੀਂ ਆਉਂਦਾ ਮੈਂ।
ਠੀਕ ਹੈ।
ਚੱਲ ਵਧੀਆ। ਹੋਰ ਭਾਈ।
ਆਹੋ, ਚੱਲ ਇੱਕ ਤਾਂ ਬਾਜ ਨਹੀਂ ਜਾਂਦਾ ਹੈਗਾ, ਬਾਜ ਦਾ ਨਹੀਂ ਦਿਲ ਲੱਗਦਾ ਉੱਥੇ।
ਆਹੀ ਤਾਂ ਗੱਲ, ਸਾਡੇ ਤਾਂ ਨਿਆਣੇ ਦਾ ਲੱਗ ਜਾਂਦਾ।
ਉਹਦੇ ਉੱਪਰ, ਸਾਡੇ ਉੱਪਰ ਉੱਪਰ ਹੈ ਨਾ, ਫਿਰ ਨੀਚੇ ਇਹ ਖੇਲਣ ਨੂੰ ਨਹੀਂ ਨਾ ਹੈਗਾ।
ਹਾਂ, ਹੇਠਾਂ
ਇਹ ਇਸੀ ਕਰਕੇ ਤਾਂ ਇਹ ਫਿਰ ਰਹਿੰਦਾ ਨਹੀਂ ਹੈਗਾ ਉੱਥੇ।
ਸਾਈਕਲ ਹੀ ਚਲਾਉਂਦਾ ਫਿਰਦਾ ਉੱਥੇ ਫਿਰ ਆਉਂ ਸਾਈਕਲ।
ਉੱਥੇ ਹਾਂ, ਉੱਥੇ ਜਗ੍ਹਾ ਨਹੀਂ, ਜਗ੍ਹਾ ਦਾ ਔਖਾ ਫਿਰ ਗਲੀ ਦੇ ਵਿੱਚ ਊਂ ਨਹੀਂ ਟ੍ਰੈਫਿਕ ਬਹੁਤ ਹੈ।
ਹਾਂ।
ਫਿਰ ਕਦੇ ਕੋਈ ਗੱਡੀ ਆ ਗਈ, ਕਦੇ ਕੋਈ ਮੋਟਰਸਾਈਕਲ ਆ ਗਿਆ।
ਨਿਗਾਹਾਂ ਕਹਿੰਦੀ ਉੱਥੇ ਸਾਈਕਲ ਦੀ ਨਿਗਾਹਾਂ ਪਾ ਲਾ ਥਾ ਤੇਰੀ ਮੰਮੀ ਕਹਿੰਦੀ।
ਉਹ ਹਲੇ ਨਹੀਂ ਜੀ, ਪਾਉਂਗੇ, ਹਲੇ ਰੁਕ ਕੇ ਪਾਉਂਗੇ, ਪਾ ਲੂੰਗੇ ਜੀ, ਪਰ ਉੱਥੇ, ਹਾਂ, ਜ਼ਮੀਨ 'ਚ ਜਾਉਂਗੇ, ਚਲੇ ਤਾਂ ਜਾਣਾ ਜ਼ਮੀਨ ਦੇ ਵਿੱਚ, ਪਰ ਹਲੇ ਚੱਲ ਜਿੰਨਾ ਟਾਈਮ ਹਲੇ
ਜਿੱਥੇ ਨਿਕਲਦਾ ਉੱਥੇ ਖਾਣਾ ਉਨਾ ਚਿਰ ਫਿਰ। ਉਨਾ ਚਿਰ ਖਾਣਾ ਹੀ ਖਾਣਾ, ਜੇ ਤੁਹਾਡਾ ਇੱਥੇ ਆਮ ਜਾ ਲਾ ਲੇ।
ਹਾਂ, ਸਹੀ ਗੱਲ ਹੈ। ਉੱਥੇ ਫਿਰ ਹੁਣ ਥੋੜਾ ਸ਼ਹਿਰ ਦਾ, ਫਿਰ ਪਿੰਡਾਂ ਦਾ ਫਿਰ ਚੱਲ ਫਰਕ ਪੈ ਜਾਂਦਾ।
ਹਾਂ।
ਪਰ ਪਾ ਲੈਣੀ ਜੀ ਇਹਨਾਂ ਨੇ ਉੱਥੇ ਜਗ੍ਹਾ ਪਾ ਲੈਣੀ ਹੈ ਜ਼ਮੀਨ 'ਚ।
ਪਿੰਡਾਂ ਵਿੱਚ ਤਾਂ ਬਹੁਤ ਮੌਜ ਹੈ।
ਹਾਂ, ਮੌਜ ਤਾਂ ਹੈਗੀ ਹੈ।
ਤਾਂ ਦੇਖ ਵੀ ਹਰੇਕ ਚੀਜ਼ ਮੁੱਲ ਦੀ।
ਹਰੇਕ ਚੀਜ਼ ਮੁੱਲ ਦੀ।
ਪਿੰਡ ਵਿੱਚ ਤੇ 10,000 ਵੀ ਮਿਲ ਜਾਂਦਾ ਉੱਧਰ।
ਹਾਂ, ਹਾਂ।
ਸ਼ਹਿਰ 'ਚ ਨਹੀਂ ਮਿਲਦਾ।
ਸ਼ਹਿਰ 'ਚ ਨਹੀਂ ਮਿਲਦਾ। ਸ਼ਹਿਰ 'ਚ ਤਾਂ ਫਿਰ ਹੁਣ ਐਵੇਂ ਹੀ ਆ। ਹੁਣ ਆਪਣੇ ਵਧੀਆ ਹੈ ਮਾਹੌਲ, ਠੀਕ ਹੈ, ਵਧੀਆ ਪਿੰਡ।
ਠੀਕ ਆ, ਹਾਂ।
ਸ਼ਹਿਰਾਂ ਦੇ ਵਿੱਚ ਤਾਂ ਆਂਟੀ ਸਾਰਾ ਦਿਨ ਬਸ ਰੌਲਾ ਲੱਪਾ ਹੀ ਨਹੀਂ ਮੁੱਕਦਾ ਹੈਗਾ, ਅੰਦਰ ਹੀ ਰਹਿਣਾ ਇੱਕ ਆਪਣਾ, ਇੱਕ ਸਾਰਾ ਦਿਨ। ਸਾਡਾ ਤਾਂ ਉੱਥੇ ਭਈਆ ਖਾਨਾ ਹੀ ਬਹੁਤ ਉਤਰਿਆ ਹੋਇਆ।
ਤੇ ਭਈਆਂ 'ਚ ਰਹਿਣਾ ਵੀ ਬਹੁਤ ਔਖਾ।
ਬਹੁਤ ਔਖਾ ਏ। ਹਾਂ।
ਕਿਸੇ ਦੀ ਪਤਾ ਨਹੀਂ ਹੁੰਦਾ, ਕੋਈ ਕਹੇ ਜਾ, ਚੱਲ ਭਈਆ ਹੁੰਦਾ, ਕੋਈ ਕਹੇ
ਕਿਹੋ ਜਿਹਾ ਹੁੰਦਾ, ਕਿਹੜੇ ਇੱਕ ਤਰ੍ਹਾਂ ਦੀ ਦੁਨੀਆ, ਬਹੁਤ ਤਰ੍ਹਾਂ ਦੀ ਦੁਨੀਆ ਆਈ ਵੀ ਬਾਹਰ ਦੀ, ਬਾਹਰ ਦੀ ਦੁਨੀਆ ਹੀ ਬਹੁਤ ਆਈ ਵੀ ਆ। ਹਾਂ।
ਚਲੋ, ਆਪਾਂ ਨੇ ਤਾਂ ਹੁਣ ਬਹੁਤ ਸੋਹਣੀਆਂ ਗੱਲਾਂ ਬਾਤਾਂ ਲਈਆਂ ਕਰ।
ਹੋਰ ਭਾਈ, ਹੁਣ
ਤੇ ਹੁਣ ਚਲੋ ਜੀ ਕਰੀਏ ਘਰ ਦੇ ਕੰਮ ਕਾਰ।
ਹਾਂ, ਕਰੀਏ ਭਾਈ।
ਤੇ ਹੁਣ ਮੈਂ ਪਾ ਦਿੰਦੀ ਹਾਂ ਜੀ ਆਂਟੀ ਨੂੰ ਦੁੱਧ।
ਤੂੰ ਦੁੱਧ ਪਾ ਭਾਈ।
ਆਂਟੀ ਨੇ ਜੀ ਜਾਣਾ, ਆਂਟੀ ਦਾ ਛੱਡਿਆ ਹੋਇਆ ਜੀ ਮੁੰਡਾ ਘਰੇ।
ਹਾਂਜੀ।
ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਦਿੱਤਾ ਦੋ ਤਿੰਨਾਂ ਨੂੰ ਬਹੁਤ ਜ਼ਿਆਦਾ ਪਿਆਰ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਦਿਓ ਜੀ ਸਾਨੂੰ ਤਾਂ ਇਜਾਜ਼ਤ, ਧੰਨਵਾਦ ਆਂਟੀ। ਚਲੋ ਜੀ, ਧੰਨਵਾਦ ਕਰ ਦਿਓ।
ਧੰਨਵਾਦ।